ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ ਤੇ ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਪੂ ਨਾਲ ਗੱਲਬਾਤ। ਆਜੋ ਬਾਪੂ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਮੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਭਦੌੜ ਨਏ ਵਾਲਾ।
ਹੂੰ ਹੂੰ ਨੇੜੇ ਪਿੰਡ
ਇਹ ਪਿੰਡ ਆਪਣੇ ਨਾਲ ਸੰਧੂ ਆ ਗਏ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਠੀਕ। ਤੇ ਬਾਪੂ ਜਿਹੜੀ ਇਹ ਬੈਠ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹਨੂੰ ਮੰਨ ਹੋਇਆ ਤੇ ਸੂਈ ਦਾ ਦੂਜਾ ਸੂਈ ਹੈ।
ਓਕੇ।
ਤੇ ਤੜਕੇ ਤਿੰਨ ਕੁ ਵਜੇ ਸੂਈ ਹੈ।
ਠੀਕ ਆ।
ਜੇ ਤੜਕ ਪੈ ਗਈ, ਜੇਰਾ ਪਈ ਹੈ।
ਜੇਰ ਬੈਠਾਗਾ, ਜੇਰ ਕੰਪਲੀਟ ਆ ਬਾਈ।
ਜੇਰ ਤੁਹਾਨੂੰ ਦਿਖਾ ਦਿੰਦਾ।
ਸਵੇਰੇ ਬਾਪੂ ਕਹਿੰਦਾ ਤਿੰਨ ਕੁ ਵਜੇ ਸੂਈ ਆ। ਇੱਥੇ ਹੀ ਰੱਖ ਦੇ, ਥੱਲੇ ਰੱਖ ਦੇ, ਬਸ ਇੱਥੇ ਰੱਖ ਦੇ, ਰੱਖ ਦੇ। ਆ ਪਈ ਆ ਬਾਈ ਜੇਰ ਬੱਠਲ 'ਚ, ਕੰਪਲੀਟ ਆ। ਤੇ ਬੱਚਾ ਕੀ ਦੇਤਾ ਇਹਨੇ?
ਦੇਤਾ ਬੱਸਾ, ਜੇ ਬੱਸੀ ਦੰਤੀ ਨਹੀਂ ਸੀ ਕੋਈ।
ਬੱਚਾ ਠੀਕ ਆ ਬਾਈ, ਬੱਚਾ ਬੱਚਾ ਦੇਤਾ।
ਹਾਂ,
ਖੋਲ ਦੇ ਬਾਪੂ, ਤੋੜ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ, ਚੰਗੀ ਆ, ਸਮੀ ਪਲੀ ਆ, ਲੇਵਾ ਲੂਵਾ ਕਮਾਲ ਦਾ। ਕਿੰਨਾ ਦੁੱਧ ਦੇ ਦੂ ਬਾਪੂ?
ਚਾਹੀਦਾ ਪੱਚੀ ਪੱਚੀ ਦੇ ਨੇੜੇ ਤੇੜੇ ਤਾਂ ਸੌਖਾ ਜੀ।
ਠੀਕ ਆ। ਹੂੰ ਤੋਰਾ ਤੂਰਾ ਐਨ ਓਕੇ ਆ ਕਰਮ ਵਾਲੀ ਦਾ, ਲੇਵਾ ਲੂਵਾ ਕਮਾਲ ਦਾ, ਥਣ ਬਹੁਤ ਚੰਗਾ। ਮੋੜ ਦਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਕਿਆ ਬਾਤ, ਫੇਸ ਦੇਖ ਹਨਾ, ਬੋਦੀ ਵਾਦੀ ਪੂਰੀ ਚੰਗੀ ਆ ਕਰਮ ਵਾਲੀ ਦੀ।
ਹਾਂ ਹਾਂ ਜੀ, ਚਾਹੇ ਇੱਕ ਨੰਬਰ ਜਾ ਜੂ ਤਾਂ
ਹੂੰ ਸਹੀ ਗੱਲ। ਕੀ ਮੁੱਲ ਆ? ਜਾਇਜ਼
ਮੋਲਾ ਆਪਾਂ ਫੋਨ ਤੇ ਦੱਸ ਦਿਆਂ ਕੋਈ ਨਹੀਂ।
ਜਾਇਜ਼ ਹੀ ਹੋ।
ਹਾਂ ਜੀ ਹਾਂ, ਫਿਰ ਕਹਿੰਦੇ ਗਾਹਾਂ ਵੇਚਣੀ ਹੁੰਦੀ ਆ ਜਾਂ ਕੋਈ ਕਈ ਵਾਰੀ
ਠੀਕ ਆ। ਬਾਹਲਾ ਓਕੇ। ਬਾਪੂ ਕਹਿੰਦਾ ਬਾਹਲਾ ਮੁੱਲ ਨਹੀਂ ਕਰਦੇ ਬਈ, ਜਮਾ ਜਾਇਜ਼ ਮੁੱਲ ਰੱਖਾਂਗੇ। ਮੁੱਲ ਹੋਊ ਬਾਪੂ ਤੇ ਮੁੱਲ ਖੈਰ ਬਾਪੂ ਦੇ ਜਾਇਜ਼ ਹੀ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ, ਬਾਹਲੇ ਮੁੱਲ ਨਹੀਂ ਹੁੰਦੇ। ਥਣ ਨੇੜ ਤੋਂ ਚੈੱਕ ਕਰਵਾਉਂਦੇ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਗੁਲਾਬੀ ਥਣ।
ਤਾਰਾ ਕੋਲ ਮਾਰ ਕੇ ਦੇ।
ਲੈ ਕਿਆ ਬਾਤ ਆ। ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਹਨਾ।
ਹਾਂ ਜੀ ਹਾਂ,
ਹੂੰ ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ, ਬਾਪੂ ਮਾਰ ਕੇ ਦਿਖਾਉਂਦਾ। ਲੈ ਐਂ ਬਹਿ ਜਾ ਤਾਂ ਵੀ ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ।
ਨਾ
ਚਵਾਈ ਚੈੱਕ ਕਰਿਓ। ਲੈ ਕਿਆ ਬਾਤ, ਚਵਾਈ ਚੰਗੀ ਆ ਨਾ ਬਾਪੂ। ਲੈ ਕਿਆ ਬਾਤ, ਇੱਕ ਨੰਬਰ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਲੈਣਾ ਕੁਛ ਨਹੀਂ।
ਨਾਲੇ ਪਸਮਾਈ ਨਹੀਂ ਜੀ, ਆਪਾਂ ਉਵੇਂ ਜਿੱਕਰੀ ਮਾਰ ਗਏ, ਬੱਚਾ ਵੀ ਨਹੀਂ ਲਾਇਆ।
ਸਹੀ ਗੱਲ ਆ, ਕੋਈ ਕੋਈ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ, ਊਂ ਹੀ ਬਹਿ ਗਿਆ ਬਾਪੂ।
ਹਾਂ ਜੀ,
ਸ਼ਾਂ ਤੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਆ।
ਅਜੇ ਥੋੜਾ ਜਿਹਾ ਰਿਹਾ ਸੂਈ ਨੂੰ, ਮਨ ਸਾਢੇ ਕੁ ਤਿੰਨ ਵਜੇ ਸੂਈ ਹੈ।
ਹੂੰ ਸਹੀ ਗੱਲ ਆ ਬਈ।
ਤੜਕੇ ਦਰ ਚੜ੍ਹਦੇ ਨਾ ਜੇਰ ਪੈ ਗਈ ਸੀ।
ਠੀਕ ਆ।
ਜੇਰ ਦਿਖਾ ਦਿਓ ਇੱਧਰ।
ਹਾਂ ਜੇਰ ਦਿਖਾਤੀ।
ਅੱਗੇ ਬਾਪੂ ਦੋ ਨੰਬਰ ਤੇ ਕਿਹੜਾ ਸੂਆ ਜੀ?
ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਹੈ ਜੀ ਇਹ?
ਤੇ ਲੈ ਜੂ ਹਫਤਾ।
ਹਫਤਾ ਲੈ।
ਹਾਂ, ਇਹਨੇ ਪਹਿਲੇ ਸੂਏ ਵੀਹ ਦੇ ਨੇੜੇ ਕੱਢੇ।
ਕਿੰਨਾ ਕੁ ਰਿਕਾਰਡ ਇਹਦਾ? ਓਕੇ ਬਾਈ, ਕੱਲੀ ਕੱਚੀ ਕੱਚੀ ਆ, ਹਫਤੇ ਖੰਡ ਤੇ ਥਣ ਬੜਾ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਤੇ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਹਜੇ ਹਫਤਾ ਲੈਂਦੀ ਆ, ਬਣੂ ਬਹੁਤ ਨਾ ਬਾਪੂ ਜਿਹੜੇ ਹਿਸਾਬ ਨਾਲ ਬੈਠ ਦੀ ਤਿਆਰੀ ਹੈ ਨਾ।
ਹਾਂ, ਬਗਰ ਠੰਡੀ ਠੁੰਡੀ ਪੂਰੀ। ਲਓ ਜੀ, ਲੈ। ਹਾਂ, ਬਣੂ ਤਾਂ ਜਾਤ ਵਾਲੀ ਹੈ ਬਈ। ਲੈ ਜਾਤ ਜੂਤ ਵਾਲੇ ਪੋਲੀ ਦੇਖੋ ਕਿੰਨੀ ਦੀ।
ਲੈ ਕੱਚੀ ਕੱਚੀ ਥਣ ਹੀ ਬੜਾ ਚੰਗਾ ਲੱਗਿਆ ਜੀ, ਮੁੱਠੀ ਵਾਲਾ ਥਣ।
ਹਾਂ,
ਖੋਲਿਓ ਮਾੜੀ, ਤੋਰ ਕੇ ਦਿਖਾਇਓ। ਕੱਦ ਚੰਗਾ, ਬਰੀਡ ਚੰਗੀ ਆ, ਚਮਕ ਚੰਗੀ ਆ, ਥਣ ਇੱਕ ਨੰਬਰ ਆ, ਕੱਲੀ ਕੱਚੀ ਕੱਚੀ ਆ, ਹਫਤੇ ਖੰਡ ਦੀ ਕੱਚੀ ਆ, ਕੋਈ ਬਾਹਲੇ ਟਾਈਮ ਦੀ ਕੱਚੀ ਵੀ ਨਹੀਂ। ਫੇਸ ਦਿਖਾਵਾਂਗੇ, ਬੋਦੀ ਬਾਦੀ ਬੜੀ ਚੰਗੀ ਆ ਕਰਮਾਂ ਵਾਲੀ, ਬਿਊਟੀ ਬਾਹਲੀ ਆਣਾ ਕਰਮਾਂ ਵਾਲੀ।
ਬਾਹਲੀ ਚੰਗੀ ਹੈ ਜੀ ਜਾਤ। ਲੈ ਇਹ ਤਾਂ ਦੇਖੋ।
ਲੈ ਕਿਆ ਬਾਤ ਆ ਬਈ, ਫੁੱਲ ਬਰੀਡ ਆ ਕਿ ਨਹੀਂ?
ਹਾਂ ਜੀ ਹਾਂ,
ਫੇਸ ਹੀ ਦੱਸਦਾ ਕਰਮਾਂ ਵਾਲੀ ਦਾ, ਫੁੱਲ ਬਿਊਟੀ ਹੈਗੀ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮਾਂ ਵਾਲੀ ਦਾ ਇੱਕ ਨੰਬਰ ਆ ਬਈ। ਕਿਆ ਲੈ ਮੋੜ ਲਿਆ ਬਾਪੂ।
ਮੜੇ ਤੇ ਸਾਵੇਂ ਇਹ ਬਣਾ।
ਮੁੱਲ ਇਹਦਾ ਵੀ ਫੋਨ ਤੇ ਹੋ ਜੂ ਜੈ ਜੀ ਹੂੰ।
ਹਾਂ ਜੀ ਹਾਂ, ਫੋਨ ਤੇ ਦੋਨਾਂ ਦਾ ਫੋਨ ਤੇ ਆਪਣੇ ਤਿੰਨ ਆਕਸੀ ਡਾਕਟਰ ਤੇਰੇ ਸਾਹਮਣੇ ਵੇਚਿਆ ਹੁਣ ਇੱਕ, ਉਹ ਵੀ ਚੰਗੀ ਸੀ ਬੈੜ।
ਠੀਕ, ਹੂੰ ਸਹੀ ਗੱਲ ਆ। ਬੈੜ ਉਹ ਵੀ ਚੰਗੀ ਸੀ, ਇਹ ਵੀ ਚੰਗੀਆਂ ਨੇ ਖੈਰ ਬੈੜਾਂ ਤਾਂ ਬਿਊਟੀਫੁੱਲ ਬਰੀਡ।
ਹਾਂ ਹਾਂ ਜੀ ਹਾਂ, ਨਹੀਂ ਮਾੜੀ ਤੇ ਹੁੰਦੀ ਨਹੀਂ ਆਪਾਂ, ਚਾਹੇ ਘੱਟ ਲੈ ਲਿਖ ਦੋ।
ਠੀਕ ਆ ਬਾਈ। ਹੂੰ ਬਾਕੀ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ, ਲੇਵਾ ਲੂਵਾ ਬਾਹਲਾ ਤਿਆਰ ਕਰਨਾ ਕਰਮ ਵਾਲੀ।
ਹਾਂ ਜੀ ਹਾਂ, ਬਹੁਤ ਚੰਗਾ।
ਹਫਤਾ ਪਿਆ ਹਜੇ, ਹਫਤੇ ਨੂੰ ਤਾਂ ਕੁਛ ਦੀ ਕੁਛ ਬਣ ਜਾਣੀ ਯਾਰ ਬੈੜ ਨੇ।
ਹਾਂ ਜੀ ਹਾਂ ਹਾਂ,
ਨਗਸੀ ਬਾਪੂ ਕੋਲੇ ਦੋ ਦੋਨੇ ਹੀ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ।
ਲੈ ਪਾਛਾ ਪੁੱਛਾ ਦਿਖਾਈ ਡਾਕਟਰ ਸਮਾਰ ਕੇ।
ਲੈ ਇਧਰੋਂ ਵੀ ਲੇਵਾ ਦੁਬਾਰੇ ਚੈੱਕ ਕਰਵਾਉਣੀ, ਕੋਈ ਚੱਕਰ ਨਹੀਂ। ਲੈ ਬੜੀ ਸਫਾਈ।
ਬਸ ਕੱਚੀ ਜ਼ਰੂਰ ਹੈ, ਜਦੋਂ ਬਣ ਗਈ ਫਿਰ ਤਾਂ ਤੂੰ ਐਂ ਦੇਖ ਲਿਓ।
ਹੂੰ ਮੈਂ ਕਹਿੰਦਾ ਜਿੱਦੇ ਤਿਆਰ ਹੋ ਗਈ ਬੈੜ ਦੱਸੂਗੀ।
ਬਾਕੀ ਰੰਗ ਰੁੰਗ ਦੇਖੋ ਜੀ। ਹਾਂ, ਬੋਦੀ ਬਾਦੀ ਬਹੁਤ ਚੰਗੀ।
ਹੂੰ ਲੇਵਾ ਤਾਂ ਹੁਣੀ ਦੇ ਕਿੰਨਾ ਸ਼ੋਅ ਕਰੀ ਜਾਂਦੀ ਹੈ ਕਿ ਨਹੀਂ।
ਹਾਂ ਜੀ ਹਾਂ।
ਹੂੰ ਧੰਨਵਾਦ।